आज जहां युवा पीढ़ी रोजगार के लिए सरकार को कोसती नजर आती है, वहीं कुछ लोग ऐसे भी हैं जो सरकार के भरोसे नहीं बल्कि अपने दम पर आगे बढ़ने का हौसला रखते हैं। कुछ ऐसा ही एक नजारा पठानकोट जिले के हारा में, जहां सत्तर साल की बुजुर्ग महिला सुदर्शना देवी महिलाओं के लिए एक मिसाल कायम करती नजर आ रही हैं और अपनी जमीन पर खुद काम करती हुई दिखाई दे रही हैं। इसके साथ ही और महिलाओं को भी रोजगार मुहैया करवा रही हैं। अपनी जिंदगी के बीते दिनों को याद कर कभी कभी सुदर्शना भावुक भी हो जाती हैं और सोचती हैं कि जब दो हज़ार दो में उसने काम शुरू किया था, तब लोगों के ताने सुनने को मिलते थे और कई तरह की आलोचनाएं भी की जाती थी, पर इन सभी को एक तरफ रखकर उन्होंने सिर्फ अपनी मंजिल की तरफ अपना ध्यान केंद्रित किया, जिस वजह से वो आज इस मुकाम पर पहुंची हैं और आज वो अन्य महिलाओं के साथ मिलकर स्वयं सहायता समूह चला रही हैं, जिसमें हल्दी, आम पापड़, आंवला, अचार, अमचूर और अन्य उत्पाद बनाकर बाजार में सप्लाई कर रही हैं और आए दिन इन वस्तुओं की डिमांड बढ़ती जा रही है। वहीं इस समूह में काम करने वाली महिलाओं ने भी बताया कि किस तरह कठिनाइयों से गुजरकर उन्होंने ये काम शुरू किया था और आज वो आत्मनिर्भर बनकर अपने परिवार का सहारा बन रही हैं और बच्चों का पालन पोषण कर रही हैं। बहरहाल, सुदर्शना देवी की जिंदगी में चाहे कितने भी उतार चढ़ाव आए हों, पर उन्होंने अपने लक्ष्य को पूरा करने के लिए कभी भी आने वाली कठिनाइयों से हार नहीं मानी और आज उन्होंने अपने साथ और कई महिलाओं को आत्मनिर्भर बनाकर साबित कर दिया कि महिलाएं किसी से कम नहीं। ऐसे में युवा पीढ़ी को इनसे जरूर सीख लेने की जरूरत है।
ਕੀ ਨਾਂ ਜੀ ਤੁਹਾਡਾ?
ਮੇਰਾ ਨਾਂ ਚੰਦਰ ਮੋਹਨੀ।
ਕੀ ਕਹਿਣਾ ਤੁਸੀਂ ਸਿਰਾ ਜਿਹੜੇ ਸੈਲਫ ਹੈਲਪ ਗਰੁੱਪ ਦੇ ਵਿੱਚ ਜਿਹੜਾ ਤੁਸੀਂ ਕੰਮ ਕਰਦੇ ਹੈਗੇ ਹੋ, ਕੀ ਕਹਿਣਾ ਚਾਹੋਗੇ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਇਸ ਵਿੱਚ ਅਸੀਂ ਦਸ ਮੈਂਬਰ ਹਾਂ ਤੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਸਾਨੂੰ ਗੌਰਮੈਂਟ ਜਿਹੜੀ ਸਾਨੂੰ ਸਾਡੀ ਸ- ਮਦਦ ਕਰੇ ਤੇ ਅਸੀਂ ਹੋਰ ਆਪਣਾ ਸੈਲਫ ਹੈਲਪ ਗਰੁੱਪ ਜਿਹੜਾ ਅਸੀਂ ਹੋਰ ਵਧਾਈਏ ਤੇ ਅਸੀਂ ਹੋਰ ਕੰਮ ਆਪਣਾ ਵਧਾਈਏ।
ਕਿਹੜਾ ਕਿਹੜਾ ਸਮਾਨ ਇਹਦੇ ਚ ਬਣਦਾ ਹੈਗਾ?
ਇਹਦੇ ਵਿੱਚ ਬਣਦਾ ਹੈਗਾ ਫੁੱਲ ਬੜੀਆਂ, ਆਮ ਪਾਪੜ, ਆਮਲੇ ਦਾ ਅਚਾਰ, ਆਮਲਾ ਕੈਂਡੀ ਤੇ ਹੋਰ ਨਿੰਬੂ ਦਾ ਅਚਾਰ, ਹਰ ਕਿਸਮ ਦਾ ਅਚਾਰ ਅਸੀਂ ਇੱਥੇ ਬਣਾਉਂਦੇ ਹਾਂ ਔਰ ਸ਼ੁੱਧ ਸਾਡਾ ਸਾਰਾ ਸਮਾਨ ਜਿਹੜਾ ਪਿਓਰ ਹੁੰਦਾ ਹੈ, ਸ਼ੁੱਧ ਹੁੰਦਾ।
ਪੈਸੇ ਤੁਹਾਨੂੰ ਕਿੰਨੇ ਕੁ ਬਣ ਜਾਂਦੇ ਨੇ ਜਿਸ ਤਰ੍ਹਾਂ ਇੱਕ ਮਹੀਨੇ ਦੇ, ਜਿਸ ਤਰ੍ਹਾਂ ਤੁਸੀਂ ਕੰਮ ਕਰਦੇ ਹੈਗੇ?
ਇਹ ਤੇ ਸਮਾਨ ਵਿਕਣ ਦੇ ਹਿਸਾਬ ਨਾਲ ਹੀ ਹੈ ਨਾ ਜੀ, ਕਦੀ ਤਿੰਨ ਹਜ਼ਾਰ, ਕਦੀ ਦੋ ਹਜ਼ਾਰ।
ਹਾਂਜੀ, ਕੀ ਨਾਂ ਜੀ ਤੁਹਾਡਾ?
ਸ਼ਕੁੰਤਲਾ ਦੇਵੀ।
ਤੁਸੀਂ ਕੰਮ ਕਰਦੇ ਹੋ, ਜਿਹੜਾ ਇਹ ਗਰੁੱਪ ਹੈ ਜਿਹੜਾ ਬਣੇ ਦਾ, ਇਸ 'ਚ ਸਮਾਨ ਬਣਦਾ ਹਰ ਤਰ੍ਹਾਂ ਦਾ, ਕੀ ਕਹਿਣਾ ਚਾਹੋਗੇ?
ਹਾਂਜੀ। ਤੇ ਸਾਰੇ ਅਸੀਂ ਇਕੱਠੀਆਂ ਹੋ ਕੇ ਬਣਾਉਂਦੇ ਹਾਂ ਸਮਾਨ ਸਾਰਾ ਸਾਡੇ ਮਤਲਬ ਘਰ ਦਾ ਹੀ ਹੈ, ਅੰਬ ਵੀ, ਆਮਲੇ ਵੀ ਸਾਡੇ ਖੇਤਾਂ 'ਚ ਹੀ ਨੇ। ਬਾਕੀ ਫੁੱਲਵੜੀਆਂ ਬਣਾਉਂਦੇ ਆ ਘਰ ਦੇ ਚਾਵਲ ਦਾ ਨਾਲ ਆਪੇ ਮਸ਼ੀਨ ਨਾਲ ਸਾਰੀਆਂ ਮਿਲ ਕੇ ਤੇ ਸਾਰਿਆਂ ਨੂੰ ਸਾਨੂੰ ਚੰਗਾ ਲੱਗਦਾ, ਟਾਈਮ ਪਾਸ ਹੋ ਜਾਂਦਾ।
ਜਿਹੜੇ ਜਿਸਲੇ ਵਿਕਦਾ ਸਮਾਨ, ਪੈਸੇ ਵੀ ਤੁਹਾਨੂੰ ਮਿਲਦੇ ਹੈਗੇ ਨੇ?
ਨਾਲੇ ਹਾਂਜੀ।
ਕੀ ਕਹਿਣਾ ਚਾਹੋਗੇ?
ਆਪਣਾ ਖਰਚਾ ਨਿਕਲ ਜਾਂਦਾ, ਇਨਕਮ ਸੋਰਸ ਹੋ ਜਾਂਦਾ, ਨਾਲੇ ਆਪਣਾ ਘਰ ਦਾ ਖਰਚਾ ਵੀ ਚੱਲਦਾ ਹੈ ਆਪਣੇ ਕੋਲ। ਆਪੇ ਜਿੱਥੇ ਮਰਜ਼ੀ ਜਾਓ, ਜਿੱਥੇ ਮਰਜ਼ੀ ਮਤਲਬ ਕਿਸੇ ਕੋਲ ਪੈਸੇ ਨਹੀਂ ਮੰਗਣੇ ਪੈਂਦੇ।
ਮਾਤਾ ਜੀ, ਕੀ ਨਾਂ ਤੁਹਾਡਾ?
Sudarshana Devi.
ਮਾਤਾ ਜੀ, ਜਿਹੜਾ ਕੰਮ ਤੁਸੀਂ ਸ਼ੁਰੂ ਕੀਤਾ ਹੈਗਾ ਸੈਲਫ ਹੈਲਪ ਗਰੁੱਪ ਦਾ, ਕੀ ਕਹਿਣਾ ਉਹਦੇ ਬਾਰੇ?
ਇਹ ਦੋ ਹਜ਼ਾਰ ਦੋ ਤੋਂ ਇਹ ਕੰਮ ਸ਼ੁਰੂ ਕੀਤਾ ਹਾ ਤੇ ਦਸ ਲੇਡੀਜ਼ ਮੇਰੇ ਨਾਲ ਨਾ ਜੁੜੀ ਦੀਆਂ। ਤੇ ਇਹ ਉਸ ਦਿਨ, ਜਿਸ ਦਿਨ ਕੀਤਾ ਹਾ, ਉਸ ਦਿਨ ਤੇ ਲੋਕ ਬੜਾ ਮਜ਼ਾਕ ਉਡਾਉਂਦੇ हे, ਕन्नै ਉਹ ਮਾਹੌਲ ਕੁਛ ਹੋਰ हा ਭਈ ਮਤਲਬ ਨੇਹੇ ਬਾਹਰ ਜਾਣ ਦਿੰਦੇ, ਘੁੰਗਟ ਕੱਢਦੀਆਂ ਹਾਂ। ਪਰ ਅੱਜ ਅਸ ਇਸ ਇਸ ਜਗ੍ਹਾ ਪਰ ਪੁੱਜੇ ਆਂ ਭਈ ਜਿੱਥੈ ਭਈ ਮਤਲਬ ਸਾਰਾ ਪਿੰਡ ਹੁਣ ਕਹਿੰਦਾ ਭਈ ਇਹ ਠੀਕ ਜਿਹੜੀਆਂ ਮਤਲਬ ਚਲੀਆਂ न ਤੇ ਠੀਕ ਕੰਮ ਕਰਾ ਦੀਆਂ न ਭਈ ਮਤਲਬ। ਤੇ ਬਾਕੀ ਵੀ ਹਰ ਚੀਜ਼ ਦਾ ਅਸ ਸਮਾਨ ਬਣਾਉਂਦੇ ਹਾਂ ਆਪਣੇ ਏਰੀਏ 'ਚ, ਜੋ ਮਤਲਬ ਅਚਾਰ ਹੁੰਦੇ न, ਉਹ ਬਣਾਉਂਦੇ ਹਾਂ ਜਾਂ ਫੁੱਲ ਬੜੀਆਂ ਬਣਾਉਂਦੇ ਹਾਂ, ਮਾਂਹ ਦੀਆਂ ਬੜੀਆਂ ਬਣਾਉਂਦੇ ਹਾਂ, ਅੰਬ ਚੂਰਾ ਬਣਾਉਂਦੇ ਹਾਂ, ਪਾਪੜ ਬਣਾਉਂਦੇ ਹਾਂ ਤੇ ਮੇਲੇ 'ਚ ਸੇਲ ਕਰਨੇ ਹਾਂ। ਜਿੱਥੇ ਵੀ ਕੋਈ ਮੰਤਰੀ ਆਉਂਦਾ ਉਸलै ਮੈਂ ਜੰਗਲਾਤ ਨਾਲ ਅਸ ਜੁੜੇ ਦੇ ਹਾਂ ਤੇ ਜੰਗਲਾਤ ਆह्ले ਜਿੱਥੇ ਵੀ ਸਾਨੂੰ ਮਤਲਬ ਸੱਦਦੇ न, ਗੱਡੀ ਸਾਨੂੰ ਦਿੰਦੇ न। ਤੇ ਪਹਿਲੇ ਤਬਾੜੀ ਸਾਹਿਬ हे, उ'नें ਸਾਡੀ ਬੜੀ ਮਦਦ ਕੀਤੀ ਮਤਲਬ। ਤੇ ਹੁਣ ਨਵੇਂ ਡੀ ਡੀ ਐਫ ਓ ਸਾਹਿਬ ਆਏ ਦੇ न, उ'नें बी ਸਾਡੀ ਮਦਦ ਕੀਤੀ। ਇੱਕ ਸਾਡੀ ਮੈਡਮ ਹੈ ਸੁਨੀਤਾ ਮੈਡਮ, ਤੇ ਉਹ ਵੀ ਜਿੱਥੇ ਵੀ ਕੁਤੈ ਪ੍ਰੋਗਰਾਮ ਹੋऐ ਸਾਡੇ ਨਾਲ ਜੰਦੀ ऐ ਤੇ ਸਾਨੂੰ ਲੇਈयै ਜੰਦੀ ऐ।
ਜਿਹੜਾ ਤੁਹਾਡੇ ਪ੍ਰੋਡਕਟ ਕਾਫੀ ਦੂਰ ਦੂਰ ਤੱਕ ਵਿਕਣ ਵਾਸਤੇ ਜਾਂਦੇ ਨੇ, ਕਿਸ ਤਰ੍ਹਾਂ ਮਹਿਸੂਸ ਹੁੰਦਾ ਤੁਹਾਨੂੰ?
ਉਹ ਸਾਨੂੰ ਬੜਾ ਅੱਛਾ ਲੱਗਦਾ ਐ ਤੇ ਅਸੇਂ ਉਹ ਵੀ ਮਤਲਬ
ਪ੍ਰੋਡਕਟ ਤੁਹਾਡੇ ਕਾਫੀ ਦੂਰ ਦੂਰ ਤੱਕ ਵਿਕਣ ਵਾਸਤੇ ਜਾਂਦੇ ਨੇ, ਕਿਸ ਤਰ੍ਹਾਂ ਮਹਿਸੂਸ ਹੁੰਦਾ ਹੈ?
ਹਾਂਜੀ। ਸਾਨੂੰ ਬੜਾ ਅੱਛਾ ਲੱਗਦਾ ਐ ਕਿ ਅਸੇਂ ਸੈਲਫ ਨੰਬਰ ਵੀ ਲਈ ਲੇਦਾ ਐ। ਮਤਲਬ ਪੂਰੇ ਪੰਜਾਬ 'ਚ ਮਤਲਬ ਸਾਨੂੰ ਕੋਈ ਰੋਕੀ ਨਹੀਂ ਸਕਦਾ ਵੀ ਤੁਸ ਇਹਕੜਾ ਮਤਲਬ ਪ੍ਰੋਡਕਟ ਵੇਚੋ ਨਹੀਂ ਪਏ ਮਤਲਬ।
ਜਿਹੜਾ ਤੁਹਾਨੂੰ ਇਨਾਮ ਵੀ ਸਰਕਾਰ ਵੱਲੋਂ ਵੀ ਮਿਲੇ ਆ, ਸੰਸਥਾਵਾਂ ਵੱਲੋਂ ਵੀ ਮਿਲੇ ਨੇ?
ਹਾਂ। ਮਿਲੇ, ਮਿਲੇ, ਸਾਨੂੰ ਇਨਾਮ ਵੀ ਮਿਲੇ। ਹਰ ਗਰੁੱਪ 'ਚ ਮੈਂ ਫਸਟ ਆਈ ਹਾਂ।